ਜ਼ਿੰਦਗੀ ਉਲਝੀ ਜਿਹੀ ਪਈ ਆ, ਇਹਨੂੰ ਸੁਲਝਾਉਣ ਲੱਗੇ ਆਂ। ਨਾ ਕੋਈ ਬਹੁਤੀ ਉਮੀਦ, ਉਮੀਦ ਜਗਾਉਣ ਲੱਗੇ ਆਂ। ਜਿਹੜੇ ਡੋਬ ਕੇ ਸੀ ਖੁਸ਼ ਹੋਏ, ਉਹਨਾਂ ਨੂੰ ਸਾੜੇ ਪਾਉਣ ਲੱਗੇ ਆਂ। ਜਿਨ੍ਹਾਂ ਨੂੰ ਕਦਰ ਨਾ ਮੇਰੀ, ਝੂਠੇ ਰਿਸ਼ਤੇ ਉਹ ਗਵਾਉਣ ਲੱਗੇ ਆਂ। ਬਸ ਇੱਕ ਨੇ ਸਹਾਰਾ ਦਿੱਤਾ, ਮੁੱਲ ਉਹਦਾ ਪਾਉਣ ਲੱਗੇ ਆਂ। ਮੈਨੂੰ ਬਹੁਤੀ ਵੀ ਆਸ ਨਾ, ਬਸ ਆਸ ਜਗਾਉਣ ਲੱਗੇ ਆਂ। ਜਿਹੜੇ ਸੁੱਟ ਕੇ ਸੀ ਖੁਸ਼ ਹੋਏ, ਹੁਣ ਭਾਂਬੜ ਉਹਨਾਂ ਨੂੰ ਪਾਉਣ ਲੱਗੇ ਆਂ। ਜਿਹੜੇ ਹੱਸਦੇ ਸੀ ਮਾੜੇ ਵੇਲੇ 'ਤੇ, ਕੰਨੀਂ ਹੱਥ ਉਹਨਾਂ ਦੇ ਲਵਾਉਣ ਲੱਗੇ ਆਂ। ਭਾਵੇਂ ਨਸੀਬ ਨਹੀਂ ਬਹੁਤਾ ਚੰਗਾ, ਪਰ ਅਜ਼ਮਾਉਣਾ ਜ਼ਰੂਰ ਆ। ਹੱਥ ਬੰਨ੍ਹੇ ਸੀ ਮੁਸੀਬਤਾਂ ਨੇ, ਰੱਸਾ ਤੁੜਵਾਉਣਾ ਜ਼ਰੂਰ ਆ। ਹੱਥ ਬੰਨ੍ਹੇ ਸੀ ਮੁਸੀਬਤਾਂ ਨੇ, ਰੱਸਾ ਤੁੜਵਾਉਣਾ ਜ਼ਰੂਰ ਆ। ਵੱਸਦੇ ਰਹਿਣ ਜੋ ਮੰਗਦੇ ਦੁਆਵਾਂ, ਮਾਪਿਆਂ ਨੂੰ ਖੱਜਲ ਹੁਣ ਕਰਨਾ ਨਹੀਂ। ਭਾਵੇਂ ਜੋ ਵੀ ਹੋ ਜੇ ਪਰਵਾਹ ਨਹੀਂ ਕੋਈ, ਬਸ ਜਿੱਤੇ ਬਿਨਾਂ ਹੁਣ ਮਰਨਾ ਨਹੀਂ। ਜੋ ਵੀ ਹੋ ਜੇ ਪਰਵਾਹ ਨਹੀਂ ਕੋਈ, ਬਸ ਜਿੱਤੇ ਬਿਨਾਂ ਹੁਣ ਮਰਨਾ ਨਹੀਂ।